ਸਤਿ ਸ਼੍ਰੀ ਅਕਾਲ ਜੀ, ਕੈਨੇਡਾ ਨਿਊਜ਼ ਬੁਲਟਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। 17,860 ਮਾਪਿਆਂ ਨੂੰ ਮਿਲੇਗੀ ਪੀਆਰ, ਪੀਜੀਪੀ ਦੇ ਤਹਿਤ ਮੰਗੀਆਂ ਅਰਜ਼ੀਆਂ। ਫਲਸਤੀਨ ਰਾਜ ਨੂੰ ਮਾਨਤਾ ਦੇਵੇਗਾ ਕੈਨੇਡਾ, PM ਮਾਰਕ ਕਾਰਨੀ ਨੇ ਕੀਤਾ ਐਲਾਨ। ਬੈਂਕ ਆਫ ਕੈਨੇਡਾ ਦੇ ਵੱਲੋਂ ਵਿਆਜ ਦਰਾਂ ਘੋਸ਼ਿਤ, ਵਿਆਜ ਦਰ ਤੀਜੀ ਵਾਰ ਲਗਾਤਾਰ 2.75% ਤੇ ਬਰਕਰਾਰ। Express Entry ਲਈ ਲੋੜੀਂਦੇ ਫੰਡਾਂ ਦੀ ਸ਼ਰਤ, ਐਕਸਪੀਰੀਅੰਸ ਕਲਾਸ ਤੇ ਸ਼ਰਤ ਨਹੀਂ ਹੋਵੇਗੀ ਲਾਗੂ। ਹੁਣ ਖਬਰਾਂ ਵਿਸਥਾਰ ਦੇ ਨਾਲ। ਭਾਰਤੀਆਂ ਅਤੇ ਪੰਜਾਬੀਆਂ ਵਾਸਤੇ ਵੱਡੀ ਖੁਸ਼ਖਬਰੀ ਹੈ। ਦਰਅਸਲ ਕੈਨੇਡਾ ਦੇ ਵੱਲੋਂ ਪੀਜੀਪੀ ਦੇ ਤਹਿਤ ਅਰਜ਼ੀਆਂ ਪ੍ਰਵਾਨ ਕੀਤੀਆਂ ਜਾ ਰਹੀਆਂ ਨੇ। 17,000 ਮਾਪਿਆਂ ਨੂੰ ਹੁਣ ਕੈਨੇਡੀਅਨ ਪੀਆਰ ਮਿਲੇਗੀ। ਇਸ ਦੇ ਤਹਿਤ ਕੈਨੇਡੀਅਨ ਮਾਪੇ ਜਾਂ ਫਿਰ ਦਾਦਾ ਦਾਦੀ ਆਪਣੇ ਬੱਚਿਆਂ ਜਾਂ ਫਿਰ ਗ੍ਰੈਂਡ ਚਿਲਡਰਨਸ ਦੇ ਕੋਲ ਕੈਨੇਡਾ ਆ ਕੇ ਲੰਬਾ ਸਮਾਂ ਰਹਿ ਵੀ ਸਕਦੇ ਨੇ। ਕੈਨੇਡਾ ਜਾਣ ਦੇ ਚਾਹਵਾਨ ਪੰਜਾਬੀਆਂ ਲਈ ਖੁਸ਼ਖਬਰੀ ਹੈ। ਕੈਨੇਡੀਅਨ ਸਰਕਾਰ ਨੇ ਮੁਅੱਤਲ ਕੀਤੇ ਗਏ parents and grand parents programme ਨੂੰ ਮੁੜ ਸ਼ੁਰੂ ਕਰ ਦਿੱਤਾ ਹੈ ਤੇ ਇਸ ਵਾਰ 17,860 ਅਰਜ਼ੀਆਂ ਲਈਆਂ ਜਾ ਰਹੀਆਂ ਨੇ। ਕੈਨੇਡੀਅਨ ਸਰਕਾਰ ਨੇ 28 ਜੁਲਾਈ 2025 ਤੋਂ parents and grand parents programme ਤਹਿਤ ਸਪਾਂਸਰਾਂ ਨੂੰ ਸੱਦਾ ਜਾਰੀ ਕਰਨਾ ਸ਼ੁਰੂ ਕਰ ਦਿੱਤਾ ਹੈ। ਪੇਰੈਂਟਸ ਅਤੇ ਗ੍ਰੈਂਡ ਪੇਰੈਂਟਸ ਪ੍ਰੋਗਰਾਮ ਕੈਨੇਡੀਅਨ ਨਾਗਰਿਕਤਾ ਅਤੇ ਸਥਾਈ ਨਿਵਾਸੀਆਂ ਨੂੰ ਆਪਣੇ ਮਾਪਿਆਂ ਤੇ ਦਾਦਾ ਦਾਦੀ ਨੂੰ ਸਥਾਈ ਨਿਵਾਸ ਲਈ ਸਪਾਂਸਰ ਕਰਨ ਦੀ ਆਗਿਆ ਦਿੰਦਾ ਹੈ। ਪਰਿਵਾਰਕ ਪੁਨਰ ਏਕੀਕਰਨ ਕੈਨੇਡੀਅਨ ਇਮੀਗ੍ਰੇਸ਼ਨ ਪ੍ਰਣਾਲੀ ਦਾ ਮਹੱਤਵਪੂਰਨ ਹਿੱਸਾ ਹੈ, ਜੋ ਕੈਨੇਡੀਅਨ ਨਾਗਰਿਕਾਂ ਅਤੇ ਸਥਾਈ ਨਿਵਾਸੀਆਂ ਨੂੰ ਆਪਣੇ ਅਜ਼ੀਜ਼ਾਂ ਨੂੰ ਕੈਨੇਡਾ 'ਚ ਰਹਿਣ ਤੇ ਉਹਨਾਂ ਨਾਲ ਕੰਮ ਕਰਨ ਲਈ ਸਪਾਂਸਰ ਕਰਨ 'ਚ ਮਦਦ ਕਰਦਾ ਹੈ। ਇਹ ਪ੍ਰੋਗਰਾਮ ਉਦੋਂ ਬੰਦ ਕਰ ਦਿੱਤਾ ਗਿਆ ਸੀ ਜਦੋਂ ਕੈਨੇਡਾ ਤੇ ਭਾਰਤ ਵਿਚਾਲੇ ਸੰਬੰਧ ਤਣਾਅਪੂਰਨ ਹੋ ਗਏ ਸਨ। ਇਮੀਗ੍ਰੇਸ਼ਨ, ਸ਼ਰਨਾਰਥੀ ਤੇ ਨਾਗਰਿਕਤਾ ਕੈਨੇਡਾ 2 ਹਫ਼ਤਿਆਂ ਦੀ ਮਿਆਦ 'ਚ 17,860 ਸੱਦੇ ਭੇਜੇਗਾ। ਸਾਰੇ ਸੱਦੇ ਉਹਨਾਂ ਸੰਭਾਵੀ ਸਪਾਂਸਰਾਂ ਨੂੰ ਭੇਜੇ ਜਾਣਗੇ ਜਿਨ੍ਹਾਂ ਨੇ 2020 ਦੇ ਦਾਖਲੇ ਦੌਰਾਨ ਸਪਾਂਸਰ ਬਣਨ ਲਈ ਦਿਲਚਸਪੀ ਫਾਰਮ ਜਮ੍ਹਾਂ ਕੀਤਾ ਸੀ। ਇੱਕ ਮਾਹਰ ਦਾ ਕਹਿਣਾ ਹੈ ਕਿ ਕੈਨੇਡਾ ਸਰਕਾਰ ਦੇ ਪ੍ਰੋਗਰਾਮ ਬੰਦ ਕਰਨ ਦੇ ਫੈਸਲੇ ਨਾਲ ਮਾਪੇ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ ਨੇ, ਪਰ ਪੀਆਰ ਪ੍ਰਾਪਤ ਨਹੀਂ ਕਰ ਪਾ ਰਹੇ ਸਨ ਤੇ ਸੁਪਰ ਵੀਜ਼ਾ ਤੇ ਨਿਰਭਰ ਸਨ। ਜਿਹੜੇ ਲੋਕ ਆਪਣੇ ਪੇਰੈਂਟਸ ਅਤੇ ਗ੍ਰੈਂਡ ਪੇਰੈਂਟਸ ਪ੍ਰੋਗਰਾਮ ਨਾਲ ਲੰਬੇ ਸਮੇਂ ਤੱਕ ਰਹਿਣ 'ਚ ਦਿਲਚਸਪੀ ਰੱਖਦੇ ਨੇ, ਉਹਨਾਂ ਨੂੰ ਸੁਪਰ ਵੀਜ਼ਾ ਅਵੇਲੇਬਲ ਸੀ ਕਿਉਂਕਿ ਸਰਕਾਰ ਨੇ ਪੀਜੀਪੀ ਪ੍ਰੋਗਰਾਮ ਨੂੰ ਰੱਦ ਕਰ ਦਿੱਤਾ ਸੀ। ਸੁਪਰ ਵੀਜ਼ਾ ਪੇਰੈਂਟਸ ਅਤੇ ਗ੍ਰੈਂਡ ਪੇਰੈਂਟਸ ਨੂੰ ਇੱਕ ਵਾਰ ਵਿੱਚ 5 ਸਾਲਾਂ ਲਈ ਆਪਣੇ ਬੱਚਿਆਂ ਜਾਂ ਪੋਤੇ-ਪੋਤੀਆਂ ਨੂੰ ਮਿਲਣ ਦੀ ਆਗਿਆ ਦਿੰਦਾ ਹੈ ਤੇ 10 ਸਾਲਾਂ ਤੱਕ ਕੈਨੇਡਾ 'ਚ ਮਲਟੀਪਲ ਐਂਟਰੀ ਦੀ ਆਗਿਆ ਦਿੰਦਾ ਹੈ। ਹੁਣ ਜਦੋਂ ਪੀਜੀਪੀ ਦੁਬਾਰਾ ਸ਼ੁਰੂ ਹੋ ਗਿਆ ਹੈ ਤਾਂ ਪੰਜਾਬ ਦੇ ਲੋਕ ਖੁਸ਼ ਨੇ ਕਿਉਂਕਿ ਹੁਣ ਉਹ ਆਪਣੇ ਬੱਚਿਆਂ ਨਾਲ ਸਥਾਈ ਤੌਰ ਤੇ ਰਹਿ ਸਕਣਗੇ।
ਮਾਹਰਾਂ ਦਾ ਇਹ ਵੀ ਕਹਿਣਾ ਹੈ ਕਿ ਕੈਨੇਡੀਅਨ ਸਰਕਾਰ ਨੇ 2025 ਲਈ ਸਥਾਈ ਨਿਵਾਸੀ ਟੀਚਿਆਂ 'ਚ 20% ਦੀ ਕਟੌਤੀ ਕੀਤੀ ਹੈ ਤੇ ਇਸ ਕਟੌਤੀ ਵਿੱਚ PGP ਅਧੀਨ ਅਲਾਟਮੈਂਟ ਵਿੱਚ ਕਮੀ ਵੀ ਸ਼ਾਮਿਲ ਹੈ। 2023 'ਚ IRCC ਨੇ 2025 'ਚ PGP ਅਧੀਨ 34,000 ਵਿਦੇਸ਼ੀ ਨਾਗਰਿਕਾਂ ਨੂੰ ਸਪਾਂਸਰ ਕਰਨ ਦਾ ਟੀਚਾ ਰੱਖਿਆ ਸੀ, ਪਰ 2025 ਲਈ ਨਵਾਂ ਟੀਚਾ 24,500 ਲੋਕਾਂ ਦਾ ਸਵਾਗਤ ਕਰਨਾ ਹੈ। 2025 ਵਿੱਚ PGP ਲਈ ਨਵੀਆਂ ਅਰਜ਼ੀਆਂ ਸਵੀਕਾਰ ਨਹੀਂ ਕੀਤੀਆਂ ਜਾਣਗੀਆਂ, ਪਰ ਸੁਪਰ ਵੀਜ਼ਾ ਪ੍ਰੋਗਰਾਮ ਹਜੇ ਵੀ ਉਪਲਬਧ ਹੈ। ਹੁਣ ਲਈਆਂ ਜਾਣ ਵਾਲੀਆਂ 17,000 ਤੋਂ ਵੱਧ ਅਰਜ਼ੀਆਂ ਪਿਛਲੇ ਸਾਲ ਦੀਆਂ ਨੇ। ਇਸ ਸਾਲ ਦੀ ਅਰਜ਼ੀ ਸਵੀਕਾਰ ਨਹੀਂ ਕੀਤੀ ਗਈ, ਪੁਰਾਣਾ ਬੈਕਲੌਗ ਸਾਫ਼ ਕੀਤਾ ਜਾ ਰਿਹਾ ਹੈ। ਤੇ ਉਧਰ ਕੈਨੇਡਾ ਫਿਲਸਤੀਨ ਨੂੰ ਮਾਨਤਾ ਦੇਣ ਦੀ ਤਿਆਰੀ ਕਰ ਰਿਹਾ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਐਲਾਨ ਕੀਤਾ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਫਿਲਸਤੀਨੀ ਰਾਜ ਨੂੰ ਮਾਨਤਾ ਦੇਣ ਦੇ ਕੈਨੇਡਾ ਦੇ ਇਰਾਦੇ ਦਾ ਐਲਾਨ ਕਰ ਦਿੱਤਾ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਐਲਾਨ ਕਰਦਿਆਂ ਆਖਿਆ ਕਿ ਕੈਨੇਡਾ ਸਤੰਬਰ 2025 ਦੇ ਵਿੱਚ ਸੰਯੁਕਤ ਰਾਸ਼ਟਰ ਮਹਾਸਭਾ ਦੇ ਵਿੱਚ ਫਿਲਸਤੀਨ ਅਥਾਰਟੀ ਦੁਆਰਾ ਪੂਰੀਆਂ ਕੀਤੀਆਂ ਜਾਣ ਵਾਲੀਆਂ ਕੁਝ ਸ਼ਰਤਾਂ ਦੇ ਆਧਾਰ ਤੇ ਫਿਲਸਤੀਨ ਰਾਜ ਨੂੰ ਮਾਨਤਾ ਦੇਣ ਦਾ ਇਰਾਦਾ ਰੱਖਦਾ ਹੈ। ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਫਿਲਸਤੀਨ ਦੇ ਹੱਕ ਵਿੱਚ ਐਲਾਨ ਕੀਤਾ ਹੈ ਕਿ ਕੈਨੇਡਾ ਸਤੰਬਰ ਵਿੱਚ ਸੰਯੁਕਤ ਰਾਸ਼ਟਰ ਮਹਾਸਭਾ 'ਚ ਫਿਲਸਤੀਨ ਨੂੰ ਇੱਕ ਸੁਤੰਤਰ ਰਾਸ਼ਟਰ ਵਜੋਂ ਮਾਨਤਾ ਦੇਣ ਦੀ ਯੋਜਨਾ ਬਣਾ ਰਿਹਾ ਹੈ। ਇਹ ਹਾਲ ਹੀ ਦੇ ਸਮੇਂ 'ਚ ਅਜਿਹਾ ਫੈਸਲਾ ਲੈਣ ਵਾਲਾ ਤੀਜਾ G7 ਦੇਸ਼ ਬਣ ਗਿਆ ਹੈ। ਇਸ ਸੰਬੰਧੀ ਕਾਰਨੀ ਨੇ ਸਪਸ਼ਟ ਕੀਤਾ ਹੈ ਕਿ ਇਹ ਮਾਨਤਾ ਕੁਝ ਸ਼ਰਤਾਂ ਤੇ ਆਧਾਰਿਤ ਹੋਵੇਗੀ। ਇਹਨਾਂ 'ਚ ਮੁੱਖ ਤੌਰ ਤੇ ਫਿਲਸਤੀਨੀ ਅਥਾਰਟੀ ਦੁਆਰਾ ਸ਼ਾਸਨ 'ਚ ਬੁਨਿਆਦੀ ਸੁਧਾਰ, ਸਾਲ 2026 'ਚ ਹਮਾਸ ਤੋਂ ਬਿਨਾਂ ਪਾਰਦਰਸ਼ੀ ਆਮ ਚੋਣਾਂ ਕਰਵਾਉਣਾ ਤੇ ਫਿਲਸਤੀਨੀ ਖੇਤਰਾਂ ਦਾ ਸੈਨਿਕੀਕਰਨ ਸ਼ਾਮਿਲ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕਿਹਾ ਹੈ ਕਿ ਕੈਨੇਡਾ ਲੰਮੇ ਸਮੇਂ ਤੋਂ ਦੋ ਰਾਜ ਹੱਲ ਲਈ ਵਚਨਬੱਧ ਹੈ, ਜਿਸ 'ਚ ਇੱਕ ਸੁਤੰਤਰ, ਵਿਹਾਰਿਕ ਅਤੇ ਪ੍ਰਭੂਸੱਤਾ ਸੰਪੰਨ ਫਿਲਸਤੀਨੀ ਰਾਜ ਸ਼ਾਂਤੀ ਤੇ ਸੁਰੱਖਿਆ 'ਚ ਇਜ਼ਰਾਈਲ ਦੇ ਨਾਲ ਸਹਿ ਮੌਜੂਦ ਹੈ। ਹਾਲਾਂਕਿ ਉਹਨਾਂ ਇਹ ਵੀ ਕਿਹਾ ਹੈ ਕਿ ਇਹ ਹੱਲ ਹੁਣ ਤੇਜ਼ੀ ਨਾਲ ਅਸਥਿਰ ਹੁੰਦਾ ਜਾ ਰਿਹਾ ਹੈ। ਇੱਕ ਬਿਆਨ 'ਚ ਇਹ ਵੀ ਕਿਹਾ ਗਿਆ ਹੈ ਕਿ ਹਮਾਸ ਨੂੰ 7 ਅਕਤੂਬਰ 2023 ਦੀ ਹਿੰਸਕ ਘਟਨਾ 'ਚ ਬੰਧਕ ਬਣਾਏ ਗਏ ਲੋਕਾਂ ਨੂੰ ਤੁਰੰਤ ਰਿਹਾ ਕਰਨਾ ਹੋਵੇਗਾ। ਹਮਾਸ ਨੂੰ ਭਵਿੱਖ 'ਚ ਫਿਲਸਤੀਨ ਦੇ ਸ਼ਾਸਨ 'ਚ ਕੋਈ ਭੂਮਿਕਾ ਨਹੀਂ ਨਿਭਾਉਣੀ ਪਵੇਗੀ। ਇਸ 'ਚ ਇਹ ਵੀ ਕਿਹਾ ਗਿਆ ਹੈ ਕਿ ਕੈਨੇਡਾ ਹਮੇਸ਼ਾ ਇਜ਼ਰਾਈਲ ਦੇ ਹੋਂਦ ਅਤੇ ਸੁਰੱਖਿਆ ਦੇ ਅਧਿਕਾਰ ਦਾ ਸਮਰਥਨ ਕਰੇਗਾ। ਕੈਨੇਡਾ ਨੇ ਐਲਾਨ ਕੀਤਾ ਹੈ ਕਿ ਉਹ ਸਤੰਬਰ 'ਚ ਸੰਯੁਕਤ ਰਾਸ਼ਟਰ ਜਨਰਲ ਅਸੈਂਬਲੀ 'ਚ ਇੱਕ ਫਿਲਸਤੀਨੀ ਰਾਜ ਨੂੰ ਮਾਨਤਾ ਦੇਣ ਲਈ ਫਰਾਂਸ ਅਤੇ ਯੂਕੇ ਨਾਲ ਸ਼ਾਮਿਲ ਹੋਣਗੇ।
The level of human suffering in Gaza is intolerable, and it's rapidly deteriorating. Des dizaines de milliers de Palestiniens ont été tués. Des milliers d'autres sont au bord de la famine. Le Canada condamne le fait que le gouvernement israélien a laissé la catastrophe se détériorer à Gaza. En tant que membre fondateur des Nations unies et de l'OTAN, le Canada est parmi les premiers à défendre la paix et de la sécurité dans le monde. Nous avons le devoir de faire respecter les droits de la personne à l'international et de favoriser la paix et la sécurité au pays et à l'étranger.
Earlier this week, the Minister of Foreign Affairs represented Canada at the UN High-Level Conference on a Two-State Solution in New York. In recent days, I've spoken with our allies, including President Macron, Prime Minister Starmer, President von der Leyen. I've also had a number of discussions with our ambassador to the United Nations, Bob Rae. International cooperation is essential to securing lasting peace and stability in the Middle East, and Canada will do its best to help lead that effort. Canada has long been committed to a two-state solution, an independent, viable, and sovereign Palestinian state living side by side with the state of Israel in peace and security. For decades, it was hoped that this outcome would be achieved as part of a peace process built around a negotiated settlement between the Israeli government and the Palestinian Authority. Regrettably, this approach is no longer tenable. Prospects for a two-state solution have been steadily and gravely eroded, including by the pervasive threat of Hamas terrorism to Israel and its people, culminating in the heinous attack of October 7th, 2023, and the terrorist organization Hamas's long-standing violent rejection of Israel's right to exist and its rejection of a two-state solution. The accelerated settlement building across the West Bank and East Jerusalem, all the while settler violence against Palestinians has soared, has also undermined the process, as have actions such as the E1 settlement plan and this month's vote by the Knesset calling for the annexation of the West Bank, and the ongoing failure of the Israeli government to prevent the rapidly deteriorating humanitarian disaster in Gaza, with impeded access to food and other essential humanitarian supplies. The deepening suffering of civilians leaves no room for delay in coordinated international action to support peace, security, and the dignity of human life. Preserving a two-state solution means standing with all people who choose peace over violence or terrorism, and it means honoring their innate desire for peaceful coexistence of Israeli and Palestinian states as the only roadmap for a secure and prosperous long-term future. For the reasons I cited earlier, Canada intends to recognize the State of Palestine at the 80th session of the United Nations General Assembly in September 2025.
ਕਾਬਿਲੇ ਗੌਰ ਹੈ ਕਿ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਸੰਯੁਕਤ ਰਾਸ਼ਟਰ ਵਿੱਚ ਫਲਸਤੀਨ ਨੂੰ ਰਾਜ ਦਾ ਦਰਜਾ ਦੇਣ ਦੇ ਕੈਨੇਡਾ ਦੇ ਕਦਮ ਤੇ ਸਖਤ ਪ੍ਰਤੀਕਿਰਿਆ ਦਿੱਤੀ ਹੈ। ਟਰੰਪ ਨੇ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਟਰੁੱਥ ਦੇ ਉੱਤੇ ਪੋਸਟ ਕਰਦਿਆਂ ਹੋਇਆਂ ਕਿਹਾ ਹੈ ਕਿ ਗੁਆਂਢੀਆਂ ਵਿਚਾਲੇ ਹੁਣ ਵਪਾਰ ਸਮਝੌਤਾ ਕਰਨਾ ਮੁਸ਼ਕਲ ਹੋਵੇਗਾ। ਤੇ ਉਧਰ ਲਗਾਤਾਰ ਤੀਜੀ ਵਾਰ ਬੈਂਕ ਆਫ ਕੈਨੇਡਾ ਨੇ ਵਿਆਜ ਦਰਾਂ ਬਣਾਈਆਂ ਹੋਈਆਂ ਨੇ। ਬੈਂਕ ਆਫ ਕੈਨੇਡਾ ਨੇ ਵਿਆਜ ਦਰ 2.75% ਦੇ ਉੱਤੇ ਬਰਕਰਾਰ ਰੱਖੀ ਹੋਈ ਹੈ। ਅਰਥ ਸ਼ਾਸਤਰੀਆਂ ਨੇ ਵਿਆਪਕ ਤੌਰ ਤੇ ਉਮੀਦ ਕੀਤੀ ਸੀ ਕਿ ਕੇਂਦਰੀ ਬੈਂਕ ਵਿਆਜ ਦਰ ਨੂੰ ਬਦਲਣ ਤੋਂ ਟਾਲ ਸਕਦਾ ਹੈ। ਬੈਂਕ ਆਫ ਕੈਨੇਡਾ ਨੇ ਬੀਤੇ ਦਿਨ ਆਪਣੀ ਵਿਆਜ ਦਰ 2.75% ਦੇ ਉੱਤੇ ਬਣਾ ਕੇ ਰੱਖੀ ਹੋਈ ਹੈ ਔਰ ਇਸ ਕਦਮ ਦੇ ਅਨੁਸਾਰ ਅਰਥ ਸ਼ਾਸਤਰੀ ਜਿਹੜੇ ਨੇ, ਉਹਨਾਂ ਨੇ ਪਹਿਲਾਂ ਤੋਂ ਹੀ ਭਵਿੱਖਬਾਣੀਆਂ ਕੀਤੀਆਂ ਹੋਈਆਂ ਸੀ। ਕੇਂਦਰੀ ਬੈਂਕ ਦਾ ਕਹਿਣਾ ਹੈ ਕਿ ਕੈਨੇਡੀਅਨ ਅਰਥ ਵਿਵਸਥਾ ਯੂਐਸ ਤੋਂ ਟੈਰਿਫਸ ਦੇ ਸਾਹਮਣੇ ਫਲੈਕਸੀਬਿਲਟੀ ਦੇ ਸੰਕੇਤ ਵਿਖਾ ਰਹੀ ਹੈ। ਬੈਂਕ ਆਫ ਕੈਨੇਡਾ ਆਪਣੀ ਬੈਂਚਮਾਰਕ ਵਿਆਜ ਦਰ ਨੂੰ 2.75% ਤੇ ਸਥਿਰ ਰੱਖ ਰਿਹਾ ਹੈ, ਕਿਉਂਕਿ ਕੇਂਦਰੀ ਬੈਂਕ ਟੈਰਿਫ ਅਨਿਸ਼ਚਿਤਤਾ ਦੇ ਨਾਲ ਜੂਝ ਰਿਹਾ ਹੈ। ਕੇਂਦਰੀ ਬੈਂਕ ਦਾ ਕਹਿਣਾ ਹੈ ਕਿ ਕੈਨੇਡੀਅਨ ਅਰਥ ਵਿਵਸਥਾ ਸੰਯੁਕਤ ਰਾਜ ਅਮਰੀਕਾ ਤੋਂ ਟੈਰਿਫਾਂ ਦੇ ਸਾਹਮਣੇ ਕੁਝ ਫਲੈਕਸੀਬਿਲਟੀ ਵਿਖਾ ਰਹੀ ਹੈ, ਪਰ ਅਮਰੀਕੀ ਵਪਾਰ ਨੀਤੀ ਹਜੇ ਵੀ ਅਣਪਛਾਤੀ ਹੈ। ਗਵਰਨਰ ਟਿਫ ਮੈਕਲਮ ਨੇ ਕਿਹਾ ਹੈ ਕਿ ਪਿਛਲੇ ਕੁਝ ਮਹੀਨਿਆਂ 'ਚ ਇੱਕ ਗੰਭੀਰ ਵਿਸ਼ਵ ਵਪਾਰ ਯੁੱਧ ਦਾ ਜੋਖਮ ਘਟ ਗਿਆ ਹੈ, ਪਰ ਟੈਰਿਫ ਪ੍ਰਭਾਵਾਂ ਦੇ ਵਿਚਾਲੇ ਕੈਨੇਡਾ ਦੀ ਅਰਥ ਵਿਵਸਥਾ ਸੰਭਾਵਿਤ ਤੌਰ ਤੇ ਪਿਛਲੀ ਤਿਮਾਹੀ 'ਚ ਸੁੰਗੜ ਗਈ ਹੈ। ਜੇਕਰ ਮੌਜੂਦਾ ਟੈਰਿਫ ਸਥਿਤੀ ਬਣੀ ਰਹਿੰਦੀ ਹੈ, ਤਾਂ ਬੈਂਕ ਆਫ ਕੈਨੇਡਾ ਸਾਲ ਦੇ ਬਾਕੀ ਸਮੇਂ ਦੌਰਾਨ ਅਰਥ ਵਿਵਸਥਾ ਨੂੰ ਮੁੜ ਸੁਰਜੀਤ ਹੁੰਦਾ ਵੇਖਦਾ ਹੈ। ਮਹਿੰਗਾਈ ਆਪਣੇ 2% ਦੇ ਟੀਚੇ ਦੇ ਨੇੜੇ ਰਹੇਗੀ। ਮੈਲਕਮ ਦਾ ਕਹਿਣਾ ਹੈ ਕਿ ਜੇਕਰ ਇੱਥੇ ਅਰਥ ਵਿਵਸਥਾ ਕਮਜ਼ੋਰ ਹੋ ਜਾਂਦੀ ਹੈ ਤੇ ਟੈਰਿਫਾਂ ਨਾਲ ਜੁੜੀ ਮਹਿੰਗਾਈ ਕਾਬੂ 'ਚ ਰਹਿੰਦੀ ਹੈ, ਤਾਂ ਬੈਂਕ ਦਰਾਂ 'ਚ ਕਟੌਤੀਆਂ ਵੱਲ ਵਾਪਸ ਆ ਸਕਦਾ ਹੈ। ਮੈਕਮ ਦਾ ਕਹਿਣਾ ਹੈ ਕਿ ਬੈਂਕ ਆਫ ਕੈਨੇਡਾ ਹਜੇ ਵੀ ਆਮ ਨਾਲੋਂ ਘੱਟ ਅਗਾਂਹਵਧੂ ਰਹੇਗਾ, ਪਰ ਇਹ ਵੇਖ ਰਿਹਾ ਹੈ ਕਿ ਵਪਾਰਕ ਰੁਕਾਵਟਾਂ ਖਪਤਕਾਰਾਂ ਦੀਆਂ ਕੀਮਤਾਂ ਤੇ ਵਪਾਰਕ ਗਤੀਵਿਧੀਆਂ 'ਚ ਕਿਵੇਂ ਫੈਲਦੀਆਂ ਨੇ। ਬੈਂਕ ਆਫ ਕੈਨੇਡਾ ਦੇ ਗਵਰਨਰ ਟਿਫ ਮੈਕਲਮ ਨੇ ਕਿਹਾ ਹੈ ਕਿ ਹਾਲ ਹੀ ਦੇ ਹਫ਼ਤਿਆਂ 'ਚ ਅਮਰੀਕਾ ਤੇ ਹੋਰ ਵਿਸ਼ਵ ਸ਼ਕਤੀਆਂ ਵਿਚਾਲੇ ਕੀਤੇ ਗਏ ਸੌਦਿਆਂ ਨੇ ਗੰਭੀਰ ਤੇ ਵਧਦੇ ਵਿਸ਼ਵ ਵਪਾਰ ਯੁੱਧ ਦੇ ਜੋਖਮ ਨੂੰ ਘਟਾ ਦਿੱਤਾ ਹੈ ਤੇ ਹੁਣ ਤੱਕ ਦਾ ਪ੍ਰਭਾਵ ਅਸਲ 'ਚ ਡਰ ਤੋਂ ਘੱਟ ਗੰਭੀਰ ਰਿਹਾ ਹੈ। ਪਰ ਕੁਝ ਖੇਤਰਾਂ ਨੂੰ ਟੈਰਿਫ ਦੁਆਰਾ ਸਖਤ ਪ੍ਰਭਾਵਿਤ ਕੀਤੇ ਜਾਣ ਦੇ ਨਾਲ ਮੈਕਮ ਦਾ ਕਹਿਣਾ ਹੈ ਕਿ ਚੁਣੌਤੀਆਂ ਹਜੇ ਵੀ ਕਾਇਮ ਹੈ। ਕਾਬਿਲੇ ਗੌਰ ਹੈ ਕਿ ਇਹ ਬੈਂਕ ਦੁਆਰਾ ਅਪ੍ਰੈਲ ਅਤੇ ਜੂਨ ਦੇ ਵਿੱਚ ਗਲੋਬਲ ਟੈਰਿਫ ਅਨਿਸ਼ਚਿਤਤਾ ਦਾ ਹਵਾਲਾ ਦਿੰਦਿਆਂ ਹੋਇਆਂ ਦਰਾਂ ਨੂੰ ਰੱਖਣ ਦੀ ਚੋਣ ਕਰਨ ਤੋਂ ਬਾਅਦ ਨਤੀਜਾ ਲਿਆ ਗਿਆ ਹੈ।
Today, Governing Council held the policy interest rate at 2.75%. This decision reflects three main considerations. First, uncertainty about U.S. tariffs on Canada is still high. Discussions between Canada and the United States are ongoing, and U.S. policy remains unpredictable.
Second, while U.S. tariffs are disrupting trade, so far Canada's economy is showing some resilience. And third, inflation is close to our 2% target, but we see evidence of underlying inflation pressures. Today's interest rate decision is accompanied by our July monetary policy report. And as in April, we decided not to present a conventional forecast for growth and inflation. U.S. tariffs are still too unpredictable to be able to provide a single forecast for the Canadian economy. So we present three scenarios. The first is what we're calling our current tariff scenario, and it represents a view of how growth and inflation would evolve if the trade arrangements currently in place or agreed were to remain. The two other scenarios examine how things could play out if tariffs escalate or if they de-escalate from where they are now. These three scenarios are designed to capture the uncertainty around U.S. trade policy. There's also uncertainty about how businesses and individuals in Canada and the United States will adapt to this new trade environment. The increases we've seen in U.S. effective tariff rates are less than what was threatened, but they are still outside post-war historical experience.
ਤੇ ਦੂਜੇ ਪਾਸੇ Express Entry ਨੂੰ ਲੈ ਕੇ ਅੱਜ ਇੱਕ ਰਿਪੋਰਟ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ। ਦਰਅਸਲ Express Entry ਦੇ ਵਿੱਚ ਕੁਝ ਲੋੜੀਂਦੇ ਫੰਡਾਂ ਦੀ ਸ਼ਰਤ ਹੁੰਦੀ ਹੈ। ਸੋ ਕੈਨੇਡੀਅਨ ਐਕਸਪੀਰੀਅੰਸ ਕਲਾਸ ਵਾਸਤੇ ਇਹਨਾਂ ਫੰਡਾਂ ਦੀ ਸ਼ਰਤ ਦੀ ਲੋੜ ਨਹੀਂ ਪੈਂਦੀ, ਪਰ ਕਿੱਥੇ-ਕਿੱਥੇ ਇਹ ਫੰਡਸ ਜ਼ਰੂਰੀ ਹੁੰਦੇ ਨੇ, ਉਹਨਾਂ ਤੇ ਨਜ਼ਰ ਮਾਰਾਂਗੇ ਰਿਪੋਰਟ ਜ਼ਰੀਏ। ਕੈਨੇਡਾ ਵੱਲੋਂ ਹਾਲ ਹੀ ਵਿੱਚ Express Entry ਲਈ ਲੋੜੀਂਦੇ ਫੰਡਾਂ ਦੀ ਸ਼ਰਤ ਵਿੱਚ ਕੁਝ ਬਦਲਾਅ ਕੀਤੇ ਗਏ ਨੇ। ਨਵੇਂ ਨਿਯਮਾਂ ਮੁਤਾਬਿਕ ਹੁਣ ਇੱਕ ਵਿਅਕਤੀ ਲਈ $15,263 ਦੀ ਲੋੜ ਹੋਵੇਗੀ। ਦੋ ਬਿਨੈਕਾਰ ਹੋਣ ਦੀ ਸੂਰਤ 'ਚ $19,001 ਦੇ ਫੰਡ ਦਿਖਾਉਣੇ ਪੈਣਗੇ। ਇਮੀਗ੍ਰੇਸ਼ਨ ਮੰਤਰਾਲੇ ਮੁਤਾਬਿਕ ਘੱਟ ਆਮਦਨੀ ਵਾਲੇ ਕਟ ਆਫ ਕੁੱਲ ਦੇ 50% ਦੇ ਆਧਾਰ ਤੇ ਇਹਨਾਂ ਫੰਡਾਂ ਨੂੰ ਤੈਅ ਕੀਤਾ ਜਾਂਦਾ ਹੈ। Express Entry ਦੌਰਾਨ PR ਦੀ ਅਰਜ਼ੀ ਦੇਣ ਮੌਕੇ ਬਿਨੈਕਾਰ ਨੂੰ ਇਹਨਾਂ ਫੰਡਾਂ ਦਾ ਸਬੂਤ ਆਪਣੀ ਅਰਜ਼ੀ ਨਾਲ ਨੱਥੀ ਕਰਨਾ ਪੈਂਦਾ ਹੈ। Express Entry ਵਿੱਚ ਅਰਜ਼ੀ ਦੇਣ ਮੌਕੇ ਹਰ ਬਿਨੈਕਾਰ ਨੂੰ ਫੰਡਾਂ ਦੀ ਲੋੜ ਨਹੀਂ ਪੈਂਦੀ। Express Entry ਦੇ ਵਿੱਚ ਮੋਟੇ ਤੌਰ ਤੇ ਤਿੰਨ ਪ੍ਰੋਗਰਾਮ ਨੇ: Federal Skilled Worker, Federal Skilled Trade ਅਤੇ ਕੈਨੇਡੀਅਨ ਐਕਸਪੀਰੀਅੰਸ ਕਲਾਸ ਚੱਲਦੇ ਨੇ। ਨਿਯਮਾਂ ਮੁਤਾਬਿਕ ਫੈਡਰਲ ਸਕਿਲਡ ਵਰਕਰ ਅਤੇ ਫੈਡਰਲ ਸਕਿਲਡ ਟ੍ਰੇਡ ਦੇ ਵਿੱਚ ਅਰਜ਼ੀ ਦੇਣ ਲਈ ਫੰਡਾਂ ਦੀ ਲੋੜ ਪੈਂਦੀ ਹੈ, ਪਰ ਕੈਨੇਡੀਅਨ ਐਕਸਪੀਰੀਅੰਸ ਕਲਾਸ ਦੇ ਵਿੱਚ ਅਰਜ਼ੀ ਦੇਣ ਮੌਕੇ ਫੰਡਾਂ ਦੀ ਸ਼ਰਤ ਦੀ ਲੋੜ ਹੈ। ਇਨਵੀਟੇਸ਼ਨ ਆਉਣ ਤੋਂ ਬਾਅਦ ਬਿਨੈਕਾਰ ਨੇ 60 ਦਿਨ ਦੇ ਅੰਦਰ ਆਪਣੇ ਦਸਤਾਵੇਜ਼ ਜਮ੍ਹਾਂ ਕਰਾਉਣੇ ਹੁੰਦੇ ਨੇ। ਆਮ ਤੌਰ ਤੇ ਡਰਾਅ 2 ਹਫ਼ਤੇ ਦੇ ਵਕਫੇ ਨਾਲ ਬੁੱਧਵਾਰ ਨੂੰ ਆਉਂਦਾ ਹੈ, ਪਰ ਕਈ ਵਾਰ ਹਰ ਹਫ਼ਤੇ ਜਾਂ ਹਫ਼ਤੇ ਦੇ ਵਿੱਚ ਇੱਕ ਤੋਂ ਵੱਧ ਵਾਰ ਵੀ ਡਰਾਅ ਆ ਜਾਂਦੇ ਨੇ। ਇਮੀਗ੍ਰੇਸ਼ਨ ਮਾਹਰਾਂ ਮੁਤਾਬਿਕ ਕੈਨੇਡਾ ਵੱਲੋਂ ਫੰਡਾਂ ਦੀ ਸ਼ਰਤ ਤਾਂ ਰੱਖੀ ਜਾਂਦੀ ਹੈ ਕਿ ਨਵੇਂ ਆਏ ਹੋਏ ਇਮੀਗ੍ਰੈਂਟ ਕੈਨੇਡਾ 'ਚ ਆਉਣ ਸਾਰ ਉਕਤ ਪੈਸਿਆਂ ਨਾਲ ਆਪਣਾ ਗੁਜ਼ਾਰਾ ਕਰ ਸਕਣ।
ਇਮੀਗ੍ਰੇਸ਼ਨ ਮਾਹਰ ਅਮਰਜੀਤ ਬਾਵਾ ਦਾ ਕਹਿਣਾ ਹੈ ਕਿ ਕੈਨੇਡੀਅਨ ਐਕਸਪੀਰੀਅੰਸ ਕਲਾਸ ਵਿੱਚ ਅਰਜ਼ੀ ਦੇਣ ਵਾਲੇ ਬਿਨੈਕਾਰ ਪਹਿਲਾਂ ਹੀ ਕੈਨੇਡਾ 'ਚ ਹੁੰਦੇ ਨੇ ਤੇ ਉਹਨਾਂ ਕੋਲ ਨੌਕਰੀ ਹੁੰਦੀ ਹੈ, ਜਿਸ ਕਾਰਨ ਉਹਨਾਂ ਲਈ ਫੰਡਾਂ ਦੀ ਸ਼ਰਤ ਨਹੀਂ ਹੁੰਦੀ। ਦੂਜੇ ਪਾਸੇ ਫੈਡਰਲ ਸਕਿਲਡ ਵਰਕਰ ਅਤੇ ਫੈਡਰਲ ਸਕਿਲਡ ਟ੍ਰੇਡ ਵਾਲੇ ਬਿਨੈਕਾਰ ਹੋਰਨਾਂ ਦੇਸ਼ਾਂ ਤੋਂ ਕੈਨੇਡਾ ਆਉਂਦੇ ਨੇ ਤੇ ਇਹ ਫੰਡ ਉਹਨਾਂ ਨੂੰ ਨਾਲ ਲੈ ਕੇ ਆਉਣੇ ਪੈਂਦੇ ਨੇ। ਅਮਰਜੀਤ ਬਾਵਾ ਨੇ ਕਿਹਾ ਕਿ ਫੰਡਾਂ ਦੀ ਸ਼ਰਤ ਪੂਰੀ ਨਾ ਹੋਣ ਦੇ ਚੱਲਦਿਆਂ PR ਦੀ ਅਰਜ਼ੀ ਰੱਦ ਹੋ ਸਕਦੀ ਹੈ। Express Entry ਇੱਕ ਅਜਿਹਾ ਸਿਸਟਮ ਹੈ ਜਿਸ ਰਾਹੀਂ ਕੈਨੇਡਾ ਤੋਂ ਬਾਹਰ ਬੈਠੇ ਹੁਨਰਮੰਦ ਵਿਅਕਤੀ ਸਿੱਧੇ ਤੌਰ ਤੇ ਕੈਨੇਡਾ ਦੀ ਪਰਮਾਨੈਂਟ ਰੈਜ਼ੀਡੈਂਸੀ ਹਾਸਲ ਕਰ ਸਕਦੇ ਨੇ। ਇਸ 'ਚ ਬਿਨੈਕਾਰਾਂ ਨੂੰ ਉਮਰ, ਪੜ੍ਹਾਈ, ਐਕਸਪੀਰੀਅੰਸ ਤੇ ਭਾਸ਼ਾ ਦੀ ਮੁਹਾਰਤ ਦੇ ਨੰਬਰ ਮਿਲਦੇ ਨੇ। ਇਸ ਪ੍ਰੋਗਰਾਮ ਦੀ ਸ਼ੁਰੂਆਤ 2015 ਦੇ ਵਿੱਚ ਹੋਈ ਸੀ। Express Entry ਅਧੀਨ ਬਿਨੈਕਾਰ ਨੂੰ ਇਮੀਗ੍ਰੇਸ਼ਨ ਮੰਤਰਾਲੇ ਤੋਂ ਇਨਵੀਟੇਸ਼ਨ ਮਿਲਣ ਦੇ ਕੁਝ ਮਹੀਨਿਆਂ ਅੰਦਰ ਹੀ ਕੈਨੇਡਾ ਦੀ PR ਮਿਲ ਜਾਂਦੀ ਸੀ। ਇਸ ਪ੍ਰੋਗਰਾਮ ਦੇ ਪ੍ਰਚਲਿਤ ਹੋਣ ਦਾ ਇੱਕ ਕਾਰਨ ਇਹ ਵੀ ਹੈ ਕਿ ਇਸ 'ਚ ਅਰਜ਼ੀ ਦਾ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਨਿਪਟਾਰਾ ਕੀਤਾ ਜਾਂਦਾ ਹੈ। ਗੌਰਤਲਬ ਹੈ ਕਿ ਮੰਤਰਾਲੇ ਵੱਲੋਂ ਹਾਲ ਹੀ ਦੇ ਵਿੱਚ Express Entry ਦੀ ਤਰਜੀਹੀ ਸ਼੍ਰੇਣੀ 'ਚ ਕੁਝ ਕੁਝ ਤਬਦੀਲੀਆਂ ਕੀਤੀਆਂ ਗਈਆਂ ਨੇ। ਫ੍ਰੈਂਚ ਤੋਂ ਇਲਾਵਾ ਹੈਲਥ, ਸਟੈਮ, ਟ੍ਰੇਡ, ਖੇਤੀਬਾੜੀ ਤੇ ਸਿੱਖਿਆ ਖੇਤਰ ਤਰਜੀਹ ਵਾਲੀ ਸੂਚੀ ਦੇ ਵਿੱਚ ਸ਼ਾਮਿਲ ਹੈ। ਮਿਲੀ ਜਾਣਕਾਰੀ ਮੁਤਾਬਿਕ 2023 ਦੌਰਾਨ 1,10,266 ਬਿਨੈਕਾਰਾਂ ਨੂੰ, ਜਦਕਿ 2022 ਦੌਰਾਨ 46,539 ਬਿਨੈਕਾਰਾਂ ਨੂੰ ਇਨਵੀਟੇਸ਼ਨ ਭੇਜੇ ਗਏ ਸਨ। ਕਾਬਿਲੇ ਗੌਰ ਹੈ ਕਿ ਫੈਡਰਲ ਸਰਕਾਰ ਵੱਲੋਂ 2025 ਦੌਰਾਨ 3,95,000 ਤੇ 2026 ਦੌਰਾਨ 3,80,000 ਬਿਨੈਕਾਰਾਂ ਨੂੰ PR ਦੇਣ ਦਾ ਟੀਚਾ ਹੈ। 2027 ਚ ਟੀਚੇ ਨੂੰ ਹੋਰ ਘਟਾ ਕੇ 3,65,000 ਰੱਖਿਆ ਗਿਆ ਹੈ। ਤੇ ਉਧਰ ਪ੍ਰਵਾਸੀ ਕਾਮਿਆਂ ਨੇ ਤਨਖਾਹ ਚੋਂ ਰਿਹਾਇਸ਼ ਲਈ ਰਕਮ ਕੱਟਣ ਦੇ ਪ੍ਰਸਤਾਵਿਤ ਸਰਕਾਰੀ ਪਲਾਨ ਨੂੰ ਬੇਰਹਿਮ ਆਖਿਆ। ਦਰਅਸਲ ਸਰਕਾਰ ਦੇ ਵੱਲੋਂ ਇੱਕ ਪਲਾਨ ਦਾ ਪ੍ਰਸਤਾਵ ਦਿੱਤਾ ਗਿਆ ਹੈ, ਜਿਸ ਦੇ ਵਿੱਚ ਆਖਿਆ ਗਿਆ ਹੈ ਕਿ ਜਿਹੜੇ ਪ੍ਰਵਾਸੀ ਕਾਮੇ ਨੇ ਉਹਨਾਂ ਦੀ ਤਨਖਾਹ ਦੇ ਵਿੱਚੋਂ 30% ਰਿਹਾਇਸ਼ ਵਾਸਤੇ ਕੱਟਿਆ ਜਾਵੇ। ਸੋ ਸਾਂਝੇ ਕੀਤੇ ਗਏ ਦਸਤਾਵੇਜ਼ ਦੇ ਵਿੱਚ ਦੱਸਿਆ ਗਿਆ ਹੈ ਕਿ ਨਵੀਂ ਟੈਂਪਰੇਰੀ ਵਰਕਰ ਸਟਰੀਮ ਦੇ ਲਈ ਸੰਭਾਵਿਤ ਨਿਯਮ ਬਣਾਏ ਗਏ ਨੇ। ਓਨਟਾਰੀਓ ਦੇ ਇੱਕ ਖੇਤੀਬਾੜੀ ਪ੍ਰਵਾਸੀ ਮਜ਼ਦੂਰ ਨੇ ਕੈਨੇਡਾ ਸਰਕਾਰ ਦੀ ਨਵੀਂ ਯੋਜਨਾ ਨੂੰ ਬੇਰਹਿਮ ਆਖਿਆ ਹੈ, ਜਿਸ ਤਹਿਤ ਰੁਜ਼ਗਾਰਦਾਤੇ ਆਪਣੇ ਮਜ਼ਦੂਰਾਂ ਦੀ ਤਨਖਾਹ ਚੋਂ 30% ਤੱਕ ਰਕਮ ਰਿਹਾਇਸ਼ ਲਈ ਕੱਟ ਸਕਦੇ ਨੇ। Migrant Workers Alliance for Change ਨਾਂ ਦੀ ਸੰਸਥਾ ਨੇ ਮੀਡੀਆ ਦੇ ਨਾਲ ਇੱਕ ਸਰਕਾਰੀ ਦਸਤਾਵੇਜ਼ ਸਾਂਝਾ ਕੀਤਾ ਹੈ, ਜੋ ਕਿ Employment and Social Development Canada ਵੱਲੋਂ ਤਿਆਰ ਕੀਤਾ ਗਿਆ ਹੈ। ਇਸ ਚਰਚਾ ਪੱਤਰ ਦੇ ਵਿੱਚ ਖੇਤੀਬਾੜੀ ਤੇ ਮੱਛੀ ਪ੍ਰੋਸੈਸਿੰਗ ਉਦਯੋਗਾਂ ਲਈ ਨਵੀਂ ਟੈਂਪਰੇਰੀ ਵਰਕਰ ਸਟਰੀਮ ਦੀ ਜਾਣਕਾਰੀ ਦਿੱਤੀ ਗਈ ਹੈ। ਇਸ ਨਵੀਂ ਸਟਰੀਮ ਦੇ ਤਹਿਤ ਮਜ਼ਦੂਰਾਂ ਨੂੰ ਖਾਸ ਉਦਯੋਗ ਵਿੱਚ ਕਿਸੇ ਵੀ ਯੋਗ ਰੁਜ਼ਗਾਰਦਾਤਾ ਲਈ ਕੰਮ ਕਰਨ ਦੀ ਆਜ਼ਾਦੀ ਮਿਲੇਗੀ। ਫਿਲਹਾਲ ਉਹਨਾਂ ਦਾ ਵਰਕ ਪਰਮਿਟ ਸਿਰਫ ਇੱਕੋ ਰੁਜ਼ਗਾਰਦਾਤਾ ਨਾਲ ਜੁੜਿਆ ਹੁੰਦਾ ਹੈ, ਯਾਨੀ ਉਹ ਸਿਰਫ ਇੱਕ ਨਿਸ਼ਚਿਤ ਨੌਕਰੀ ਜਾਂ ਮਾਲਕ ਲਈ ਹੀ ਕੰਮ ਕਰ ਸਕਦੇ ਨੇ।
ਪਰ ਇਹ ਨਵੀਂ ਸਟਰੀਮ 2027 ਤੋਂ ਪਹਿਲਾਂ ਸ਼ੁਰੂ ਹੋਣ ਦੀ ਉਮੀਦ ਨਹੀਂ। ਇਸ ਚਰਚਾ ਪੱਤਰ 'ਚ ਦਰਸਾਇਆ ਗਿਆ ਹੈ ਕਿ ਰੁਜ਼ਗਾਰਦਾਤਾ ਰਿਹਾਇਸ਼ ਲਈ ਮਜ਼ਦੂਰ ਦੀ ਪਹਿਲਾਂ ਵਾਲੀ ਤਨਖਾਹ ਦਾ 30% ਤੱਕ ਹਿੱਸਾ ਕੱਟ ਸਕਦੇ ਨੇ, ਜੋ ਕਿ ਕੁਝ ਮਾਮਲਿਆਂ 'ਚ ਮਹੀਨੇ ਦਾ ਲਗਭਗ $1000 ਵੀ ਬਣਦਾ ਹੈ। ਪ੍ਰਵਾਸੀ ਮਜ਼ਦੂਰਾਂ ਨੇ ਇਸ ਤਜਵੀਜ਼ ਦੀ ਸਖਤ ਨਿੰਦਾ ਕੀਤੀ ਹੈ ਤੇ ਆਖਿਆ ਹੈ ਕਿ ਇਹ ਗਲਤ ਹੈ ਤੇ ਇਹ ਸ਼ੋਸ਼ਣ ਕਰਨ ਵਾਲੀ ਗੱਲ ਹੈ। ਨਾਮ ਗੁਪਤ ਰੱਖਣ ਦੀ ਸ਼ਰਤ ਦੇ ਉੱਤੇ ਜਮੈਕਾ ਤੋਂ ਆਏ ਇੱਕ ਪ੍ਰਵਾਸੀ ਕਾਮੇ ਨੇ ਦੱਸਿਆ ਕਿ ਉਸ ਨੂੰ ਟੈਕਸ ਕੱਟਣ ਤੋਂ ਬਾਅਦ ਹਫ਼ਤੇ ਦਾ $600 ਹੀ ਮਿਲਦਾ ਹੈ ਤੇ ਜੇ ਇਹ ਨਵਾਂ ਪ੍ਰਸਤਾਵ ਲਾਗੂ ਹੋ ਗਿਆ ਤਾਂ ਉਸ ਦੀ ਹਫ਼ਤਾਵਾਰੀ ਆਮਦਨ ਹੋਰ ਹੇਠਾਂ ਆ ਜਾਵੇਗੀ। ਉਹਦਾ ਕਹਿਣਾ ਹੈ ਕਿ ਇਹ ਤਾਂ ਬੇਰਹਿਮੀ ਹੈ। ਉਹ $17.23 ਪਰ ਆਵਰ ਦੇ ਨਾਲ ਕਮਾ ਰਿਹਾ ਹੈ। ਜੇਕਰ ਉਹ ਤਨਖਾਹ ਦੇ ਵਿੱਚੋਂ ਇੰਨੇ ਪੈਸੇ ਕੱਟੇ ਜਾਣਗੇ ਤਾਂ ਫਿਰ ਉਸਦੇ ਪਰਿਵਾਰ ਨੂੰ ਪੈਸੇ ਭੇਜਣੇ ਉਸਦੇ ਲਈ ਔਖੇ ਹੋ ਜਾਣਗੇ ਤੇ ਕੈਨੇਡਾ ਦੇ ਵਿੱਚੋਂ ਕੁਝ ਖਾਣ ਵਾਸਤੇ ਖਰੀਦਣ ਲਈ ਵੀ ਸੋਚੇਗਾ। Employment and Social Development Canada ਇਸ ਟੈਂਪਰੇਰੀ ਵਰਕਰ ਪ੍ਰੋਗਰਾਮ ਦੀ ਨਿਗਰਾਨੀ ਕਰਦੀ ਹੈ। ESDC ਨੇ ਦੱਸਿਆ ਹੈ ਕਿ ਇਸ ਨਵੇਂ ਖੇਤੀਬਾੜੀ ਤੇ ਮੱਛੀ ਪ੍ਰੋਸੈਸਿੰਗ ਵਰਕਰ ਸਟਰੀਮ ਲਈ ਬਹੁਤ ਸਾਰੇ ਲੋਕਾਂ ਤੇ ਸੰਸਥਾਵਾਂ ਨਾਲ ਵਿਚਾਰ ਵਟਾਂਦਰਾ ਕੀਤਾ ਗਿਆ ਹੈ। ਇਹ ਵਿਚਾਰ ਵਟਾਂਦਰੇ ਦੇ ਵਿੱਚ ਚਰਚਾ ਪੱਤਰ ਵੀ ਸ਼ਾਮਿਲ ਹੈ। ਅੰਤਰਰਾਸ਼ਟਰੀ ਭਾਈਵਾਲਾਂ, ਉਦਯੋਗ ਸੰਬੰਧੀ ਲੋਕਾਂ ਤੇ Migrant Workers Alliance for Change ਵਰਗੀਆਂ ਸਹਾਇਕ ਸੰਸਥਾਵਾਂ ਦੇ ਨਾਲ ਕੀਤਾ ਗਿਆ ਹੈ। ਅਦਾਰੇ ਦਾ ਕਹਿਣਾ ਹੈ ਕਿ ਇਸ ਵਿਚਾਰ ਵਟਾਂਦਰੇ ਦੌਰਾਨ ਰੁਜ਼ਗਾਰਦਾਤੇ ਵੱਲੋਂ ਮਜ਼ਦੂਰ ਨੂੰ ਆਵਾਜਾਈ ਪ੍ਰਦਾਨ ਕਰਨ, ਤਨਖਾਹ, ਹੈਲਥ ਕੇਅਰ ਤੇ ਕਟੌਤੀਆਂ ਵਰਗੀਆਂ ਕਈ ਗੱਲਾਂ ਤੇ ਵਿਚਾਰ ਹੋਇਆ ਹੈ। ਇਹ ਚਰਚਾ ਹੁਣ ਖਤਮ ਹੋ ਚੁੱਕੀ ਹੈ ਤੇ ਹੁਣ ਸਰਕਾਰੀ ਅਧਿਕਾਰੀ ਮਿਲੀ ਹੋਈ ਰਾਏ ਦੀ ਸਮੀਖਿਆ ਕਰ ਰਹੇ ਨੇ। ਕੈਨੇਡਾ ਮਾਰਗੇਜ ਅਤੇ ਹਾਊਸਿੰਗ ਕਾਰਪੋਰੇਸ਼ਨ ਦੇ ਅਨੁਸਾਰ ਸਸਤੀ ਰਿਹਾਇਸ਼ ਉਹ ਮੰਨੀ ਜਾਂਦੀ ਹੈ ਜੋ ਘਰੇਲੂ ਆਮਦਨ ਦੇ 30% ਤੋਂ ਘੱਟ ਹੋਵੇ। ਚਰਚਾ ਪੱਤਰ 'ਚ ਆਖਿਆ ਗਿਆ ਹੈ ਕਿ ਫੈਡਰਲ ਸਰਕਾਰ ਦੁਆਰਾ ਵਿਚਾਰੀ ਜਾ ਰਹੀ ਸਭ ਤੋਂ ਘੱਟ ਰਿਹਾਇਸ਼ੀ ਕਟੌਤੀ 5% ਹੈ, ਜਿਸ ਦਾ ਅਨੁਮਾਨ ਹੈ ਕਿ ਕਾਮਿਆਂ ਨੂੰ ਹਰ ਮਹੀਨੇ ਲਗਭਗ $180 ਦਾ ਖਰਚ ਆਵੇਗਾ। ਕਿਹੜਾ ਮਜ਼ਦੂਰ ਕਿੰਨੀ ਕਟੌਤੀ ਕਰਵਾਵੇਗਾ, ਇਹ ਉਸਦੇ ਟੈਂਪਰੇਰੀ ਵਰਕਰ ਪ੍ਰੋਗਰਾਮ ਤੇ ਨਿਰਭਰ ਕਰਦਾ ਹੈ। ਸੀਜ਼ਨਲ ਐਗਰੀਕਲਚਰਲ ਵਰਕਰ ਪ੍ਰੋਗਰਾਮ ਦੇ ਵਿੱਚ ਆਉਣ ਵਾਲੇ ਮਜ਼ਦੂਰਾਂ ਤੋਂ ਰਿਹਾਇਸ਼ ਲਈ ਰੁਜ਼ਗਾਰਦਾਤਾ ਵੱਲੋਂ ਕੋਈ ਵੀ ਰਕਮ ਨਹੀਂ ਲਈ ਜਾ ਸਕਦੀ। ਲੋ ਵੇਜ ਸਟਰੀਮ, ਜਿਸ 'ਚ ਮੱਛੀ ਪ੍ਰੋਸੈਸਿੰਗ ਵੀ ਆਉਂਦੀ ਹੈ, ਉਹਦੇ 'ਚ ਕੰਮ ਕਰਨ ਵਾਲੇ ਮਜ਼ਦੂਰਾਂ ਤੋਂ ਰੁਜ਼ਗਾਰਦਾਤਾ ਦੁਆਰਾ ਪ੍ਰਦਾਨ ਕੀਤੀ ਰਿਹਾਇਸ਼ ਲਈ ਉਹਨਾਂ ਦੀ ਕਮਾਈ ਦਾ 30% ਹਿੱਸਾ ਤੱਕ ਵਸੂਲਿਆ ਜਾ ਸਕਦਾ ਹੈ। Migrant Workers Alliance for Change ਦੇ ਡਾਇਰੈਕਟਰ ਸੈਯਦ ਹੁਸੈਨ ਦਾ ਕਹਿਣਾ ਹੈ ਕਿ 30% ਰਿਹਾਇਸ਼ ਕਟੌਤੀ ਮਜ਼ਦੂਰੀ ਦੀ ਵੱਡੀ ਚੋਰੀ ਹੋਵੇਗੀ। ਹੁਸੈਨ ਦਾ ਕਹਿਣਾ ਹੈ ਕਿ ਇਹ ਨਵੀਂ ਪੇਸ਼ਕਸ਼ ਸੁਧਾਰਾਂ ਦੇ ਨਾਂ ਤੇ ਕੀਤੀ ਜਾ ਰਹੀ ਹੈ, ਪਰ ਇਹ ਹਕੀਕਤ 'ਚ ਸ਼ੋਸ਼ਣ ਤੇ ਗੁਲਾਮੀ ਵਾਲੀ ਪ੍ਰਣਾਲੀ ਨੂੰ ਬਣਾਈ ਰੱਖਣ ਦੀ ਕੋਸ਼ਿਸ਼ ਹੈ। ਬੀਤੇ ਸਾਲ ਸੰਯੁਕਤ ਰਾਸ਼ਟਰ ਨੇ ਕੈਨੇਡਾ ਦੇ ਟੈਂਪਰੇਰੀ ਵਰਕਰ ਪ੍ਰੋਗਰਾਮ ਨੂੰ ਮੌਜੂਦਾ ਦੌਰ ਦੀ ਗੁਲਾਮੀ ਵਾਲਾ ਸਿਸਟਮ ਕਰਾਰ ਦਿੱਤਾ ਸੀ, ਕਿਉਂਕਿ ਇਹ ਮਜ਼ਦੂਰਾਂ ਦੀ ਨੌਕਰੀ ਨੂੰ ਇੱਕ ਨਿਸ਼ਚਿਤ ਮਾਲਕ ਦੇ ਨਾਲ ਜੋੜਦਾ ਹੈ। ਜੇ ਮਜ਼ਦੂਰ ਨੌਕਰੀ ਤੋਂ ਕੱਢਿਆ ਜਾਂਦਾ ਹੈ ਤਾਂ ਉਹ ਦੇਸ਼ ਛੱਡਣ ਲਈ ਮਜਬੂਰ ਹੋ ਜਾਂਦਾ ਹੈ, ਜਿਸ ਕਰਕੇ ਰੁਜ਼ਗਾਰਦਾਤੇ ਨੂੰ ਵਧੀਆ ਹਾਲਾਤ ਮੁਹੱਈਆ ਕਰਨ ਦੀ ਲੋੜ ਨਹੀਂ ਪੈਂਦੀ। Migrant Workers Alliance for Change ਦੀ ਮੰਗ ਹੈ ਕਿ ਪ੍ਰਵਾਸੀ ਕਾਮਿਆਂ ਨੂੰ ਸਥਾਈ ਨਾਗਰਿਕਤਾ ਦਿੱਤੀ ਜਾਵੇ ਤਾਂ ਜੋ ਉਹ ਆਪਣੇ ਹੱਕਾਂ ਲਈ ਖੁੱਲ੍ਹ ਕੇ ਆਵਾਜ਼ ਚੁੱਕ ਸਕਣ। ਕਾਬਿਲੇ ਗੌਰ ਹੈ ਕਿ ਸਰਕਾਰ ਦੇ ਚਰਚਾ ਪੱਤਰ ਦੇ ਵਿੱਚ ਇੱਕ ਖੇਤਰ ਵਿਸ਼ੇਸ਼ ਪਰਮਿਟ ਦੀ ਗੱਲ ਕੀਤੀ ਗਈ ਹੈ, ਜਿਸ ਰਾਹੀਂ ਮਜ਼ਦੂਰ ਕਿਸੇ ਵੀ ਯੋਗ ਮਾਲਕ ਲਈ ਕੰਮ ਕਰ ਸਕਣਗੇ।
ਤੇ ਉਧਰ SPSA ਦਾ ਕਹਿਣਾ ਹੈ ਕਿ ਸਸਕੇਚੁਆਨ ਦੇ ਵਿੱਚ ਜੰਗਲ ਦੀ ਅੱਗ ਨਾਲ ਲੜਨ ਵਾਲੇ ਅਮਲੇ ਦੇ ਲਗਾਤਾਰ ਗਤੀਸ਼ੀਲ ਸਥਿਤੀ ਬਣਾਈ ਹੋਈ ਹੈ। 57 ਸਰਗਰਮ ਜੰਗਲੀ ਅੱਗਾਂ ਸਸਕੇਚੁਆਨ 'ਚ ਬਲ ਰਹੀਆਂ ਨੇ, 11 ਸਰਗਰਮ ਨਿਕਾਸੀਆਂ ਹੋ ਚੁੱਕੀਆਂ ਨੇ। ਸੂਬਾਈ ਆਫਤ ਸਹਾਇਤਾ ਲਈ ਸਮਾਂ ਸੀਮਾ ਵਧਾ ਦਿੱਤੀ ਗਈ ਹੈ। ਤਿੰਨ ਅੱਗਾਂ ਕਾਬੂ 'ਚ ਨੇ, 12 ਆਊਟ ਆਫ ਕੰਟਰੋਲ ਨੇ। 27 ਅੱਗਾਂ ਦਾ ਮੁਲਾਂਕਣ ਕੀਤਾ ਜਾ ਰਿਹਾ ਹੈ ਤੇ ਬਾਕੀ 15 ਅੱਗਾਂ ਲਈ ਬੁਨਿਆਦੀ ਢਾਂਚੇ ਵਰਗੇ ਮੁੱਲਾਂ ਦੀ ਰੱਖਿਆ ਕਰਨਾ ਤਰਜੀਹ ਬਣਾਈ ਹੋਈ ਹੈ। ਔਰ ਇਸੇ ਵਾਸਤੇ ਕੁਝ ਪਿੰਡ ਨੇ ਜਿਹੜੇ 28 ਜੂਨ ਨੂੰ ਸਵੈ ਇੱਛਤ ਆਦੇਸ਼ ਲਈ ਖਾਲੀ ਹੋ ਰਹੇ ਸੀਗੇ, ਯਾਨੀ ਕਿ ਇਵੈਕੂਈਜ਼ 28 ਜੂਨ ਤੋਂ ਹੀ ਆਪਣੇ ਆਪਣੇ ਇਲਾਕੇ, ਆਪਣੇ ਆਪਣੇ ਪਿੰਡ ਖਾਲੀ ਕਰ ਰਹੇ ਸੀ। ਔਰ ਜੇ ਭਾਈਚਾਰੇ ਦੀ ਗੱਲ ਕੀਤੀ ਜਾਵੇ, ਯਾਨੀ ਕਿ ਕਮਿਊਨਿਟੀ ਦੀ ਗੱਲ ਕੀਤੀ ਜਾਵੇ, ਤਾਂ ਸਥਾਨਕ ਐਮਰਜੈਂਸੀ ਸਥਿਤੀ 6 ਅਗਸਤ ਤੱਕ ਲਾਗੂ ਰਹਿਣ ਦੀ ਉਮੀਦ ਕੀਤੀ ਗਈ ਹੈ।
As of today, we have 57 active wildfires in Saskatchewan, 406 so far this year, which is well above our 5-year average of 333. In addition to our own crews working on these fires, we have also have 260 Type 3 local firefighters assisting us, 15 structural fire departments assisting us. And currently we have support in the province from Quebec, Ontario, British Columbia, Mexico, Nova Scotia, New Brunswick, Australia, and Prince Edward Island. The fire by Beauval. So the Muskeg fire has changed in that we've been very successful on the southern part of that town, or town by Beauval. And the impact of that is Beauval is returning its P3, so its non-health residents, to the town starting today. On the other end of that fire, the far eastern side is now impacting near the town of Pinehouse, and that community will now be going under an evacuation order and removing all of their non-essential residents from the community starting today. Our other fires and our evacuations remain the same. We still have 11 communities out. That includes Lac La Plonge, P1s and 2s from the village of Beauval, the hamlet of Jans Bay, La Plonge Reserve, Resort subdivision of Little Amiet Lake. Ramsey Bay is also evacuated due to the fire by the national park, which has again impacted that community. This will be their second time they've had to leave. Patuanak English River First Nation is on evacuation, Canoe Lake, Canoe Narrows, and Montreal Lake Cree Nation had evacuated its P1s and 2 and are currently in the process of repatriating those individuals to their community. Northern Hamlet of Cold Bay has their P1 and 2 individuals out for evacuation, as well as Isle Cross, their P1s and 2s. And as I mentioned previously, the northern village of Pinehouse is now escalating their evacuation to include all non-essential citizens starting today.
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।